ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਠੀਕ ਠਾਕ ਜੀ, ਹੋਰ ਸੁਣਾਓ ਤੁਸੀਂ?
ਬਸ ਵਧੀਆ ਜੀ।
ਚੜ੍ਹਦੀ ਕਲਾ ਜੀ। ਹੋਰ Sandeep dairy farm ਵੇਖਣ ਵਾਲੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਵਧੀਆ ਜੀ, ਅੱਜ ਚੰਗੇ ਸੰਦੀਪ ਸਿੰਘ।
ਹੋਰ ਸੁਣਾਓ ਜੀ? ਅੱਜ ਫਿਰ ਚੰਗੇ ਪੀਸ ਕੱਢ ਕੇ ਲੈ ਕੇ ਆਂਦੇ ਫਿਰ।
ਤੇ ਮਾੜਾ ਜਿਹਾ ਨਹੀਂ ਸੂਈ ਆ, ਕੱਟੀ ਮਗਰ ਆ।
ਆ ਗੱਭਣ ਹੈ ਜੀ? ਅੱਛਾ, ਹੂੰ,
ਇਹਦੇ ਕੋਲ ਸੰਦੀਪ ਸਿੰਘ ਤੇਰਾਂ ਲੀਟਰ ਹੋਊ ਬੋਲਾ ਜੇ, ਤੇਰਾਂ ਲੀਟਰ ਬੋਲਾ ਹੀ ਆ।
ਅੱਛਾ ਠੀਕ ਆ।
ਆ ਨੀਲੀ ਦੀ ਆ, ਇਹ ਵੀ ਪਹਿਲਣ ਕੱਟੀ ਆ ਜੇ, ਇਹਦੇ ਮਗਰ ਵੀ ਨੀਲੀ ਦੀ ਕੱਟੀ।
ਹਾਂ, ਵਾਹ ਜੀ ਵਾਹ। ਅੱਛਾ, ਆਹ ਕੱਟੀ ਨੇ ਹਨਾ।
ਹਾਂ, ਰਾਤ ਦੀ ਸੂਈ ਆ।
ਹਾਂ, ਨਹੀਂ ਬੱਚਾ ਬਹੁਤ,
ਆਵੇ ਵੇਖੋ ਬੱਚਾ ਵਿਖਾ ਸੰਦੀਪ ਸਿੰਘ ਹੈ, ਮਗਰ ਵੀ ਨੀਲੀ ਦਾ, ਸਾਰੀਆਂ ਨਿਸ਼ਾਨੀਆਂ ਪਿਓਰ ਵੇਖ ਹੈ।
ਹਾਂ ਸਾਰੇ ਪਿਓਰ ਪਿਓਰ ਨਹੀਂ ਲਿਆ ਕੇ ਪੂਛ ਤੇ ਵੀ ਨਿਸ਼ਾਨ ਹੈ ਵੇਲੇ ਸਾਰੇ ਹਨਾ।
ਹਾਂ
ਚਲੋ ਤੇ ਆਜੋ ਫਿਰ ਬਾਈ ਜੀ, ਐ ਜਾਇਜ਼ ਰੋਕੇ ਜੀ,
ਹਾਂਜੀ
ਤੇਰਾ ਕੋਲ ਬੋਲਾ ਰੱਖਿਆ ਨਾ। ਤੇ ਬਾਈ ਜੀ ਕਿੰਨਾ ਕਰੂ ਫਿਰ ਦੁੱਧ ਇਹ?
ਹਾਂਜੀ। ਹੈ ਦੁੱਧ ਸੰਦੀਪ ਸਿੰਘ ਪੰਦਰਾਂ ਦੇ ਆਰਾਮ ਨਾਲ ਕਰੂਗੀ।
ਦੁੱਧ ਕਿੰਨਾ ਕਰੂਗੀ? ਪੰਦਰਾਂ ਹੈ।
ਚੱਲ ਕਹਿਣ ਵਾਲਾ ਨਹੀਂ ਹੁਣ ਜਿਹੜਾ ਹੈਗਾ ਵਾ, ਤੇਰਾਂ ਤੋਂ ਬਾਰਾਂ ਕੋਈ ਗਰੰਟੀ ਨਾ ਭਾਵੇਂ ਲੈ ਜੇ, ਆਪਣਾ ਦੁੱਧ ਦਾ ਨਹੀਂ ਝੂਠ ਹੁੰਦਾ, ਹੋਰ ਬਾਕੀ ਜੋ ਮਰਜੀ।
ਹੂੰ, ਹਾਂਜੀ ਹਾਂਜੀ ਹਾਂ। ਲਓ ਜੀ, ਲਓ ਜੀ, ਵੱਡੀ ਝੋਟੀ ਆ ਜੀ, ਬਹੁਤ ਜ਼ਬਰਦਸਤ ਝੋਟੀ ਆ।
ਤੇ ਹਾਂ ਝੋਟੀ ਉਧਰ ਦੀ ਸੰਦੀਪ ਸਿੰਘ ਝੋਟੀ ਆ।
ਅੱਛਾ ਲਓ ਜੀ, ਕਰੋ ਚੈੱਕ ਕਰਾਂ ਦੀ।
ਹਾਂਜੀ ਵੇਖੋ, ਇਹ ਆ ਜਾ, ਚੱਲ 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 ਲਾ ਜਾ ਆ ਜਾ, ਹੱਲਾ ਥੁੱਲਾ ਵਿਖਾ ਸੰਦੀਪ ਸਿੰਘ ਵੇ।
ਤੇਰਾਂ ਕਿਲੋ ਇਸ ਟਾਈਮ ਬੋਲੇ ਵਿੱਚ ਹੀ ਆ। ਤੇ ਆ ਦੇ, ਵਾਹ, ਮੈਂ ਨਾ ਐਂਡ ਹੋਇਆ ਪਿਆ ਜੀ, ਥੱਲਾ ਕਰ ਥਣ ਵੀ ਬੜਾ ਜ਼ਬਰਦਸਤ ਲੱਗਾ।
ਢਾਈ ਕਿਲੋ ਸੰਦੀਪ ਸਿੰਘ, ਢਾਈ ਤਿੰਨ ਕਿਲੋ ਗਾੜ ਹੀ ਆ ਇਹਦੀ।
ਅੱਛਾ ਠੀਕ, ਹਾਂ ਠੀਕ ਆ,
ਹਾਂ ਗਾੜ ਹੀ ਮਾੜੀ, ਮੈਂ ਜਿੰਨੀ ਗਾੜ ਹੀ ਆ, ਮਗਰ ਕੱਟੀ ਆ, ਪਰਸੋਂ ਦੀ ਸੂਈ ਆ, ਬੋਲੇ ਚੋਂ ਸਾਫ਼ ਹੋ ਗਈ ਆ। ਆ ਵਿਖਾ ਲਾ ਗਾੜ ਹੀ ਵਿਖਾ ਲਾ, ਗਾਂ ਨੂੰ ਵੇਖ ਕਿੱਥੋਂ ਤੱਕ ਗਈ।
ਨਹੀਂ ਠੀਕ ਹੈ ਜੀ। ਹੂੰ,
ਆ ਜਾ
ਚੰਗੇ, ਲੈ ਲਿਆਓ।
ਵੇ ਕੱਟੀ ਕੱਟੀ ਮਗਰ, ਕੱਟੀ ਮਗਰ ਜੱਡ ਬਲੈਕ।
ਕਟਾ ਨਾ ਮਾਰ ਜੀ ਇਹਦੇ। ਅੱਛਾ ਕੱਟੀ ਆ ਗਈ ਮਗਰ। ਲਓ ਜੀ, ਕੱਟੀ ਮਗਰ ਆ ਗਈ, ਜੈਡ ਬਲੈਕ।
ਆ ਜਾ
ਦੇਖੋ ਕਰਾ, ਹੌਲੀ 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 ਧਿਆਨ,
ਆ ਜਾ ਆ ਜਾ
ਬਸ ਬੰਦ ਬੰਦ।
ਸੰਦੀਪ ਸਿੰਘ, ਹੁਣ ਬਾਰਾਂ ਲੀਟਰ ਜਿਹੜਾ ਕੰਡੇ ਵਾਲਾ ਬੋਲਾ ਹੋਵੇ ਇਹਦੇ ਕੋਲ, ਹਾਂ ਹੋਊਗਾ ਤੇਰਾਂ, ਚੱਲ ਬਾਰਾਂ ਲੀਟਰਾਂ ਦੀ ਗਰੰਟੀ ਨਾ ਭਾਵੇਂ ਕੋਈ ਲੈ ਜੇ।
ਠੀਕ ਆ, ਬੋਲੋ ਭਾਜੀ ਫਿਰ।
ਤੇ ਲੱਗੀ ਵੇਖ ਲਓ ਕਿੱਥੋਂ ਤੱਕ, ਕਿੱਥੋਂ ਤੱਕ ਲੱਗੀ ਆ, ਮੈਂ ਤੋਂ ਤੱਕ ਸੂ ਤੱਕ ਲੱਗੀ ਵੇ ਹੈ
ਹਾਂ ਬਿਲਕੁਲ, ਮੈਂ ਨਾ ਸਿਰਾ ਝੋਟੀ ਹੈ ਜੀ।
ਸਿਰਾ।
ਹਾਂਜੀ
ਅਜੇ ਹੈਗੀ ਵੀ ਛਿੱਗੀ ਜੇ। ਸੰਦੀਪ ਸਿੰਘ ਮੁੱਲ ਇਹਦਾ ਕਰਾਂਗੇ ਇੱਕ ਸਵਾ ਲੱਖ, ਇੱਕ ਪੰਦਰਾਂ ਦੀ ਦਵਾਂਗੇ।
ਹਾਂਜੀ, ਚਲੋ ਠੀਕ ਆ।
ਹਾਂ ਇੱਕ ਪੰਦਰਾਂ ਦੀ ਹਾਂ ਨਾ ਦਵਾਂਗੇ।
ਇੱਕ ਲੱਖ ਪੰਦਰਾਂ ਦੇਣੀ ਹੈ ਜੀ ਵੱਡੀ।
ਹਾਂ ਮਗਰ ਕੱਟੀ ਆ ਆ ਜਿਹੜੀ ਆਵੇ ਨਾੜੂ ਨਾਲ, ਨਾੜੂ ਨਾਲ ਆ, ਗਿੱਲਾ ਨਾੜੂ ਆ।
ਆਹ ਕੱਟੀ ਆ ਗਈ, ਹਾਂ ਆਹ ਕੱਟੀ, ਠੀਕ, ਹਾਂ ਠੀਕ ਆ, ਬਿਲਕੁਲ ਬਿਲਕੁਲ ਜੀ। ਤੇ ਆਹ ਨੀਲੀ ਜੀ ਕਿੰਨਾ ਬੋਲਾ ਫਿਰ?
ਇਹ ਨੀਲੀ ਆ ਗਈ ਸੰਦੀਪ ਸਿੰਘ, ਇਹ ਕੱਲ ਰਾਤ ਦੀ ਸੂਈ ਸੰਦੀਪ ਸਿੰਘ, ਨਹੀਂ ਅੱਜ ਰਾਤ ਦੀ, ਹਾਂ ਸ਼ਾਮੀ ਦੀ ਸੂਈ ਆ ਕੱਲ ਦੀ।
ਅੱਛਾ ਅੱਜ ਰਾਤ ਦੀ ਆ, ਠੀਕ ਆ।
ਤੇ ਵੇਖੋ ਛੇ ਦੰਦ ਕੱਟੀ ਆ, ਤੇ ਮਗਰ ਵੀ ਸੰਦੀਪ ਸਿੰਘ ਵਿਖਾ ਲਓ, ਤੇ ਮਗਰ ਵੀ ਇਹਦੇ ਕੱਟੀ, ਇਹ ਪਿਓਰ ਨੀਲੀ ਦੀ।
ਛੇ ਦਾ ਕੱਟੀ ਹੈ ਜੀ। ਹਾਂ ਮਗਰ ਵੀ ਕੱਟੀ ਜੇ ਪਿਓਰ। ਥਣ ਵੇਖੋ ਕਿੱਡਾ ਜ਼ਬਰਦਸਤ ਲੱਗਾ,
ਚੱਡਾ ਵੀ ਵੇਖ ਸੰਦੀਪ ਸਿੰਘ, ਐ ਫਟੇ ਵਾਲਾ, ਫਟੇ ਵਾਲਾ ਚੱਡਾ ਲੱਗਾ ਹੈ।
ਚੱਡਾ ਦਾ ਹੱਥ ਕਰਾਈ ਜਾਂਦਾ ਜੀ, ਫੱਟੇ ਵਾਲਾ, ਵਾਕਈ ਗੱਲ ਸਹੀ ਹੈ।
ਨਸਲ ਕੁਆਲਿਟੀ ਬੜੀ ਹੈ ਸੰਦੀਪ ਸਿੰਘ।
ਹਾਂ ਖੜਾ,
ਹੂੰ
ਬਸ ਠੀਕ ਹੈ, ਚਲੋ ਆ ਜਾਓ।
ਝੋਟੀ ਵੀ ਬੜੀ ਜ਼ਬਰਦਸਤ ਹੈ ਜੀ।
ਹਾਂਜੀ,
ਨਿਸ਼ਾਨੇ ਅੱਖਾਂ ਉੱਖਾਂ ਦੇ ਵੀ ਆ ਗਏ ਨਾਲੇ।
ਪੂਰੀ ਪੂਰੀਆਂ ਸੰਦੀਪ ਸਿੰਘ, ਠੰਡੀ ਧੀਰੀ ਵੇ ਐਦਾਂ ਹੀ ਆਹ ਕੁਆਲਿਟੀ ਹੈ ਇਹਦੀ ਸੰਦੀਪ ਸਿੰਘ, ਨੀਲੀ ਦੀ, ਪਿਓਰ ਨੀਲੀ।
ਹਾਂ ਆ ਹੂੰ ਆ ਬਿਲਕੁਲ ਬਿਲਕੁਲ, ਪਿਓਰ ਨੀਲੀ। ਆ ਜਾਓ, ਲਿਆਓ ਕਰਾ।
ਇਹਦਾ ਸੰਦੀਪ ਸਿੰਘ ਉਦਾਂ ਚੱਲ ਵਿਖਾਲ ਦੇ ਤੈਨੂੰ ਬਾਅਦ ਚ।
ਹਾਂਜੀ ਹਾਂਜੀ ਹਾਂਜੀ।
ਉਹ ਮਾੜਾ ਜਿਹਾ ਇੱਧਰ ਦਾਗ ਹੈਗਾ ਥਣ ਨਾ, ਉਦਾਂ ਅਜੇ ਤੱਕ ਨਹੀਂ ਵਗਿਆ ਸਰੂ ਜਹਾਂ ਨਿਗਾਹ ਜਿਹਾ।
ਅੱਛਾ, ਨਿੱਕਾ ਜਿਹਾ।
ਇੱਧਰਲੇ ਇੱਧਰਲੇ ਬੰਨੇ ਵਿਖਾ ਲਓ, ਇੱਧਰਲੇ ਬੰਨੇ।
ਅੱਛਾ, ਇੱਧਰ।
ਹਾਂ,
ਹਾਂਜੀ,
ਇਹ ਕਿਉਂ ਵਿਖਾਲ ਦੇਣਾ ਚੰਗੀ ਗੱਲ, ਪਹਿਲੋਂ ਵੇਖ ਲੈ। ਆਹ ਵੇ ਹਨਾ, ਆਹ ਦਾਣਾ ਜਿਹਾ ਉਦਾਂ ਵਗਿਆ ਨਹੀਂ ਹੈਗਾ ਉਦਾਂ।
ਹਾਂ, ਉਹ ਹੈ ਹੈ ਹਾਂ ਆ ਹੈ। ਅੱਛਾ, ਹਾਂ, ਨਹੀਂ ਸੀਲ ਦਾ ਬਹੁਤ ਹੈ ਜੀ।
ਆਹ ਵੇਖੋ ਕੁਆਲਿਟੀ ਤੇ ਭਾਜੀ ਕਿਤੇ ਕਾਹਨੂੰ ਗੱਲਾਂ।
ਹਾਂ, ਵੇਖ ਲਓ, ਠੀਕ ਆ।
ਪਹਿਲਣ ਕੱਟੀ, ਛੇ ਦੰਦ। ਇਹ ਸੰਦੀਪ ਸਿੰਘ ਮੁੱਲ ਕਰਾਂਗੇ ਪਚਾਨਵੇਂ, ਪਚਾਸੀ ਹਜ਼ਾਰ ਦੀ ਹਾਂ ਨਾ ਦਵਾਂਗੇ, ਦੋ ਸੌ ਛੋਟ ਕਰਾਂਗੇ।
ਹਾਂ, ਚਲੋ
ਕੱਟੀ ਆ, ਮਗਰ ਵੀ ਕੱਟੀ ਆ, ਤੇ ਬਾਕੀ ਸਫਾਈਆਂ ਤੇ ਠੰਡੀ ਦੀ ਕੋਈ ਅੰਤ ਨਹੀਂਗਾ।
ਠੀਕ ਆ,
ਹੈ ਵੇਖੋ ਹੈ,
ਬਿਲਕੁਲ ਬਿਲਕੁਲ, ਹਾਂ ਠੀਕ ਹੈ। ਚਲੋ, ਮਗਰ ਵੀ ਕੱਟੀ ਆ, ਬੜਾ ਬਹੁਤ ਬਹੁਤ ਸੋਹਣੀ ਕੱਟੀ ਆ, ਨੀਲੀ ਪਿਓਰ ਨੀਲੀ ਦਾ।
ਹਾਂ, ਤੇ ਮਗਰ ਵੀ ਕੱਟੀ ਆ ਨੀਲੀ ਦੀ, ਹਨਾ, ਪਿਓਰ ਨੀਲੀ ਦੀ ਕੱਟੀ ਆ। ਵੇਖੋ ਬੱਚਾ ਵੇਖੋ ਕਿੱਡਾ ਕੁਆਲਿਟੀ ਵਾਲਾ ਹੈ।
ਹਾਂ, ਸੋਹਣਾ ਸੋਹਣਾ। ਤੇ ਆ ਅੱਛਾ
ਇਹ ਵੀ ਕੱਟੀ। ਇਹ ਸੰਦੀਪ ਸਿੰਘ ਦੋ ਦੰਦ ਕੱਟੀ, ਪਹਿਲਾ ਸੂਆ, ਦੋ ਦੰਦ, ਤੇ ਅਜੇ ਧਾਰਾਂ ਧੂਰਾਂ ਹੁਣ ਏਦਾਂ ਮਾਰਦੇ ਗਏ ਬੰਦੇ।
ਅੱਛਾ, ਪਹਿਲਾ ਸੂਆ। ਲਓ ਜੀ, ਪਹਿਲਾ ਸੂਆ, ਦੋ ਦੰਦ। ਠੀਕ ਆ, ਨਹੀਂ ਦੋ ਦੰਦ, ਦੋ ਦੰਦ ਹੀ ਆ।
ਇੱਧਰ ਵੇਖੋ, ਹਾਂ, ਤੇ ਕਿੱਡਾ ਕੱਦ ਆ ਵੇਖੋ ਕੱਟੀ ਦਾ।
ਹਾਂ, ਦੋ ਦੰਦ।
ਹੈ
ਲਓ ਜੀ, ਪਹਿਲਾ ਸੂਆ, ਦੋ ਦੰਦ, ਬਹੁਤ ਵੱਡੀ ਝੋਟੀ ਆ। ਬਾਈ ਜੀ, ਕਿੰਨੇ ਦੁੱਧ ਆ?
ਦੁੱਧ ਅਜੇ ਸੰਦੀਪ ਸਿੰਘ ਛੇ ਸੱਤ ਲੀਟਰ ਬੋਲਾ ਹੋਊਗਾ।
ਛੇ ਸੱਤ ਕਿਲੋ ਬੋਲਾ ਹੀ ਆ।
ਹਾਂ, ਇਹਦੇ ਮਗਰ ਕੱਟਾ ਵਾ, ਤੇ ਕੁਆਲਿਟੀ ਦੇ ਕੱਦ ਵੇਖੋ ਝੋਟੀ ਦਾ ਕਿੱਡਾ ਇਹ ਹੈ।
ਅੱਛਾ, ਹੂੰ,
ਇਹ ਵੀ ਐਦਾਂ ਦੀ ਨਹੀਂ, ਇਹ ਵੀ ਇਹੋ ਹੀ ਇਹੋ ਚੀਜ਼ਾਂ ਹੈ।
ਆ ਆ ਆਹੀ ਆਹੀ ਚੀਜ਼ਾਂ ਮਾਰਦੀਆਂ। ਹਾਂ ਹਾਂ, ਬਿਲਕੁਲ।
ਆਹ ਚੀਜ਼ਾਂ ਵੇਖੋ ਕੱਟੀ ਦੀ ਹੈ। ਇਹ ਕੱਟੀ ਕਿਹੜਾ ਕੁੜੀ ਆ ਵੇ ਐਦਾਂ ਹੈ।
ਨਹੀਂ ਠੀਕ ਹੈ ਜੀ, ਚੰਗੀ ਚੰਗੀ ਝੋਟੀ ਆ।
ਹੁਣ ਇਹ ਸੰਦੀਪ ਸਿੰਘ ਪਸਮਾਉਂਦੇ ਗਏ ਉਹ ਬੰਦੇ। ਹਾਂ,
ਨਹੀਂ, ਝੋਟੀ ਬਹੁਤ ਸੋਹਣੀ ਹੈ ਨਾ, ਦੰਦਾਂ ਝੋਟੀ, ਜਵਾਨ ਝੋਟੀ ਪਈ ਹੈ ਜੀ, ਦੋ ਦੰਦ ਝੋਟੀ ਆ।
ਦੋ ਦੰਦ ਸੰਦੀਪ ਸਿੰਘ, ਤੇ ਕੁਆਲਿਟੀ ਵੇਖੋ ਤੇ ਠੰਡੀ ਵੇਖੋ ਹੈ।
ਹਾਂ ਬਿਲਕੁਲ।
ਤੇ ਇਹਨੂੰ ਕੋਈ ਬੱਚੇ ਦੀ ਨਹੀਂ, ਕੋਈ ਏਡਾ ਨਹੀਂ, ਆਵੇਂ ਇਦਾਂ ਬਹਿ ਕੇ ਪਸਮਾ ਲਓ।
ਲਓ ਜੀ, ਬਸ ਐਂ ਠੀਕ ਆ।
ਹੁਣ ਇਹ ਬੰਦੇ ਧਾਰਾਂ ਮਾਰਦੇ ਗਏ ਆਏ ਇਹ ਬੰਦੇ।
ਤੇ ਬਾਈ ਜੀ ਫਿਰ ਇਹਦਾ ਮੁੱਲ?
ਸੰਦੀਪ ਸਿੰਘ ਇਹਦਾ ਵੀ ਪਚਾਨਵੇਂ, ਪਚਾਸੀ ਹਜ਼ਾਰ ਦੀ ਇਹ ਵੀ, ਪਚਾਸੀ ਹਜ਼ਾਰ ਦੀ, ਠੰਡੀ ਧੀਰੀ, ਮਗਰ ਇਹਦੇ ਕੱਟਾ ਵਾ।
ਹੂੰ, ਇਹ ਵੀ ਪਚਾਸੀ ਆ। ਚਲੋ ਜਾਣ ਦਿਓ, ਠੀਕ ਆ। ਮਗਰ ਕਟਾ ਆ ਗਿਆ, ਠੀਕ ਆ,
ਹਾਂਜੀ, ਤੇ ਇਧਰ ਵੇਖੋ ਹੈ, ਜਿੱਧਰੋਂ ਦੀ ਮਰਜ਼ੀ
ਬਸ ਠੀਕ ਆ, ਬਿਲਕੁਲ।
ਹੈ।
ਚਲੋ, ਤੇ ਆਹ ਜੀ, ਅੱਛਾ, ਇਹ ਵੀ ਪਹਿਲੇ ਸੂਏ, ਠੰਡੀ, ਠੀਕ, ਹਾਂ
ਇਹ ਵੀ ਪਹਿਲੇ ਸੂਏ, ਠੰਡੀ ਇਹ ਵੀ, ਚਾਰ ਦੰਦ, ਤੇ ਪਰਸੋਂ ਦੀ ਸੂਈ ਇਹ ਵੀ।
ਠੀਕ ਆ।
ਇਹਦਾ ਬੱਚਾ ਵਿਖਾਲ ਦਿੰਦੇ ਆ।
ਲਓ ਜੀ, ਚਾਰ ਦੰਦ ਝੋਟੀ ਇਹ ਵੀ।
ਇਹ ਵੀ ਸੰਦੀਪ ਸਿੰਘ ਕੋਈ ਆਖੇ ਨਾ ਵੀ ਉਦਾਂ, ਪਹਿਲਾ ਸੂਆ।
ਨਹੀਂ ਠੀਕ ਆ, ਚਾਰ ਚਾਰ ਦੰਦ, ਚਾਰ ਇਹ ਵੀ। ਚਲੋ, ਕੱਟਾ ਮਗਰਾਂ ਹਨਾ ਜੀ ਨੇ।
ਹਾਂਜੀ,
ਲਓ ਜੀ,
ਇਹਦੇ ਕੋਲ ਬੋਲਾ ਸੰਦੀਪ ਸਿੰਘ ਅੱਠ ਲੀਟਰ ਹੋਊਗਾ।
ਅੱਛਾ, ਅੱਠ ਕਿਲੋ ਬੋਲਾ ਹੈਗਾ, ਠੀਕ ਆ।
ਹਾਂ, ਠੰਡੀ ਧੀਰੀ, ਹਾਂ, ਠੰਡੀ ਠੰਡੀ ਵੇਖ ਕੁਆਲਿਟੀ ਵਾਲੀ ਝੋਟੀ।
ਹਾਂ ਬਿਲਕੁਲ,
ਇਹਦਾ ਹਾਂ
ਆਹ ਕੱਟੀ ਹੋਣੀ ਇਹਦੀ ਹਨਾ।
ਇਹ ਹਾਂਜੀ, ਆਹ ਵਾ ਕੱਟਾ ਇਹਦਾ।
ਹਾਂ ਹਾਂ, ਕੱਟਾ ਬੰਦ।
ਇਹਦਾ ਬਾਈ ਜੀ ਫਿਰ ਮੁੱਲ?
ਇਹਦਾ ਵੀ ਸੰਦੀਪ ਸਿੰਘ ਮੁੱਲ ਪਚਾਨਵੇਂ ਨੱਬੇ, ਪਚਾਸੀ ਹਜ਼ਾਰ ਦੀ।
ਹੂੰ ਪਚਾਸੀ ਹਜ਼ਾਰ ਦੀ।
ਹਾਂ, ਇੱਕ ਹਜ਼ਾਰ ਛੋਟ ਕਰ ਦਾਂਗੇ, ਚੁਰਾਸੀ ਹਜ਼ਾਰ।
ਚਲੋ ਠੀਕ ਆ, ਇੱਕ ਹਜ਼ਾਰ ਸੌ ਠੀਕ ਆ, ਬੰਦ।
ਕੱਟੀ ਪਰ ਸੀਲ ਠੰਡੀ ਕੋਈ।
ਹਾਂ, ਇਹ ਵੀ ਸੂਈ ਜੀ, ਦੁੱਧ ਕਿੰਨਾ ਜੀ?
ਇਹ ਵੀ ਸੂਈ, ਇਹਦੇ ਕੋਲ ਦਸ ਲੀਟਰ ਹੋਊ ਸੰਦੀਪ ਸਿੰਘ, ਗਿਆਰਾਂ ਵਾ ਦਸ ਦੀ ਗਰੰਟੀ ਦੇ ਭਾਵੇਂ ਕੋਈ ਲੈ ਜੇ।
ਠੀਕ ਆ, ਨਹੀਂ ਠੀਕ ਆ
ਵਜਨ ਵੁਜਨ ਵਾਲੀ ਮੈਂ ਵਾਂ,
ਬਿਲਕੁਲ। ਚੁਆ ਪਸਮਾ ਬਾਈ ਜੀ ਦਾ ਵਧੀਆ।
ਇੱਕ ਨੰਬਰ ਇੱਕ ਨੰਬਰ। ਧੱਕ ਥੋੜੀ ਜਿਹੀ ਸੰਦੀਪ ਸਿੰਘ ਗਾਂ ਵਾ ਹਨਾ, ਆ ਵੇਖੋ ਧੱਕ ਥੋੜੀ ਜਿਹੀ ਗਾੜੀ ਆ, ਗਾਂ ਨੂੰ ਵੇਖੋ ਚੱਡਾ ਕਿੰਨਾ ਹਨਾ।
ਹਾਂ, ਅੱਗੇ ਨੂੰ ਰੱਖ ਦੀ ਹਨਾ। ਠੀਕ ਆ, ਟੱਕ ਥੋੜੀ ਅੱਗੇ। ਹਾਂ,
ਤੇ ਚੋਣ ਕਿਤੇ ਕੁੜੀ ਆ ਮੈਨੂੰ ਦੂਜੀ ਬਾਲਟੀ ਮੰਗਾ ਦਿੰਦੀ ਏ।
ਇਹਦੇ ਬਾਰੇ ਕੱਟਾ ਜੀ।
ਇਹਦੇ ਮਗਰ ਵੀ ਕੱਟਾ।
ਅੱਛਾ,
ਇਹ ਹਫਤੇ ਦੀ ਸੂਈ ਸੰਦੀਪ ਸਿੰਘ।
ਇਹਦਾ ਮੁੱਲ?
ਇਹਦਾ ਵੀ ਸੰਦੀਪ ਸਿੰਘ ਨੱਬੇ ਪਚਾਨਵੇਂ ਪਚਾਸੀ ਦੀ ਇਹ ਵੀ ਦੇ ਦਾਂਗੇ, ਪੰਜ ਸੌ ਛੋੜ ਹਨਾ।
ਠੀਕ ਆ, ਚਲੋ ਬਸ ਠੀਕ ਆ।
ਤੇ ਬਾਕੀ ਚੋਣ ਚਾਣ ਕਿਤੇ ਕੁੜੀ ਆ ਬਹੁਤ ਜ਼ਿਆਦਾ ਚੋਣ ਲੱਗੀ ਆ।
ਹਾਂ ਨਹੀਂ, ਹਾਂ ਬਿਲਕੁਲ ਬਿਲਕੁਲ, ਚਲੋ
ਇੱਧਰ ਵੇਖਿਆ, ਹਾਂ ਇੱਧਰ ਹੈ ਚੋਣ ਬੜੀ ਆ, ਹਾਂ ਇੱਧਰ ਬਹੁਤ ਜ਼ਿਆਦਾ ਚੋਣ ਚਵਾ ਭੋਲੀ।
ਚਲੋ ਬਸ ਠੀਕ ਆ। ਲੋ ਜੀ, ਪੰਜ ਝੋਟੀਆਂ ਸੇਲ ਆ ਬਾਈ ਕੋਲ ਜੀ। ਬਾਕੀ ਬਹੁਤ ਸੋਹਣਾ ਮਾਲ ਹੁੰਦਾ ਵੀਰਾਂ ਕੋਲ। ਵੇਖੋ ਆ ਇੱਧਰ ਵੀ ਮਈਆਂ ਖੜੀਆਂ ਵਾ, ਐਡੀ ਨਹੀਂ ਗੱਲ ਹੈਗੀ।
ਹੂੰ ਉਧਰ ਹੀ ਸੰਦੀਪ ਸਿੰਘ ਅਗਲੀ ਵਾਰ ਨੂੰ ਪਾਵਾਂਗੇ ਪੰਦਰਾਂ ਸੋਲਾਂ ਲੀਟਰ ਵਾਲੀਆਂ ਝੋਟੀਆਂ ਵਾ।
ਚਲੋ ਬਸ। ਅੱਛਾ ਠੀਕ ਆ, ਵੱਡੀਆਂ ਝੋਟੀਆਂ ਹਨਾ ਜੀ।
ਹਾਂ ਵੱਡੀਆਂ ਝੋਟੀਆਂ।
ਠੀਕ, ਹਾਂ
ਇੱਧਰ ਭੋਡੀ ਝੋਟੀ, ਇਹ
ਅੱਛਾ ਭੋਡੀ ਆ ਨਾ ਜੀ।
ਭੋਡੀ ਹਾਂਜੀ। ਕੱਦ ਵੇਖੋ ਸੰਦੀਪ ਸਿੰਘ, ਗੱਭਣ ਇਹ ਹੈ
ਗੱਬਣ ਗੱਬ ਬਹੁਤ ਵੱਡੀ ਮੈਂ ਜੀ। ਹਾਂ
ਆਵੇ
ਨਹੀਂ ਵੱਡੀ ਮੈਂ ਪੂਰੀ ਬਾਜੀ। ਹਾਂ, ਕੱਦ ਹੀ ਬਹੁਤ ਆ ਜੀ।
ਵੱਡੀ ਵੇਖੋ, ਕੱਦ ਵੇਖੋ, ਮੇਰਾ ਕਿੱਡਾ ਕੱਦ ਤੇ ਉੱਤੋਂ ਦੀ ਹੱਥ ਜਾਂਦਾ ਹੈ।
ਹਾਂ ਨਹੀਂ ਬਹੁਤ ਵੱਡਾ ਆਹ ਕਿੱਡੀ ਮੈਂ ਵੇਖੋ।
ਆਹ ਵੇਖੋ ਝੋਟੀ ਸਾਰੀਆਂ ਥੋੜੇ ਥੋੜੇ ਦਿਨ ਮੈਂ ਸੂਣਗੀਆਂ ਫੇਰ ਪਾਵਾਂਗੇ।
ਹੂੰ ਹਾਂ ਨਹੀਂ ਬਿਲ-
ਅਜੇ ਸੰਦੀਪ ਸਿੰਘ ਅੱਜ ਬੱਤੀ ਦਾ ਥੋੜਾ ਜਿਹਾ ਕੰਮ ਢਿੱਲਾ ਰਿਹਾ।
ਹਾਂਜੀ ਅੱਛਾ ਠੀਕ ਆ।
ਝੋਟੀਆਂ ਆਪਣੇ ਕੋਲ ਆ ਵੀ ਸੂਈਆਂ ਆਵੇ ਦੋ ਦੋ ਤੇ ਇੱਕ ਇਧਰ ਤਿੰਨ ਸੂਈਆਂ ਵਾ, ਆਵੇ ਸੱਤ ਅੱਠ ਅੱਠ ਬੱਚੇ ਆ।
ਹੂੰ ਬਿਲਕੁਲ, ਆ ਵੇਖੋ ਬੱਚੇ ਨਾਲ ਵੇਖੋ ਆ ਜੀ। ਹਾਂਜੀ
ਤੇ ਇਸ ਕਰਕੇ ਪੰਜ ਕੀ ਆਪਾਂ ਪਾਈਆਂ ਵਾ, ਚਲੋ ਦੂਜੀ ਵਾਰ ਨੂੰ ਪਾਵਾਂਗੇ।
ਠੀਕ ਹੈ,
ਇਹ ਹੀ ਆ ਸੱਤਰ ਜ਼ੀਰੋ ਬਿਆਸੀ ਬਤਾਲੀ ਸੱਤ ਸੌ ਪੰਜ, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।